ਸ਼ਰਮਣੀ ਕਲਿੰਦਰ ਪਾਰਟੀ ਦੇ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਲਾਈਵ ਹੋ ਕੇ ਕਿਹਾ ਕਿ ਭਗਵੰਤ ਸਿੱਮਾਨ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਵੀ ਸਵਾਲ ਚੁੱਕੇ ਉਹਨਾਂ ਨੇ ਕਿਹਾ ਕਿ ਸ਼ੁਭਕਰਨ ਦੀ ਬੋਡੀ ਪੰਜਾਬ ਵਿੱਚੋਂ ਮਿਲੀ ਹੈ ਤੇ ਇਸ ਲਈ ਬਾਵਜੂਦ ਵੀ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਤੇ ਜੇ ਕੀਤੀ ਵੀ ਗਈ ਹੈ ਤੇ ਉਹ ਵੀ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ ਹੋਰ ਉਹਨਾਂ ਨੇ ਕੀ ਕਿਹਾ ਜਨਨ ਵਾਸਤੇ ਦੇਖੋ ਪੂਰੀ ਖਬਰ ਸੱਚੀ ਕਾਲ ਜੀ ਸਾਰਿਆਂ ਨੂੰ ਅੱਜ ਜਿਹੜੀ ਪੀਆਇਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਪਈ ਸੀ ਉਹਦੇ 'ਚ ਆਨਰੇਬਲ ਹਾਈ ਕੋਰਟ ਨੇ ਅੱਜ ਬੜੀ ਇੰਪੋਰਟੈਂਟ ਜਜਮੈਂਟ ਪਾਸ ਕੀਤੀ ਹੈ ਔਰ ਭਗਵੰਤ ਮਾਨ ਜੀ ਜੋ ਮੈਂ ਸਮਝਦਾ ਹਾਂ ਕਿ ਇਸ ਗੱਲ ਤੇ ਉਹਨਾਂ ਦੀ ਮਸ਼ਹੂਰੀ ਹੈ ਕਿ ਉਹ ਇੱਕ ਅਲਟੂ ਰਾਮ ਦੇ ਰੂਪ 'ਚ ਕਿਵੇਂ ਕਿਸਾਨਾਂ ਨੂੰ ਧੋਖਾ ਦੇ ਰਹੇ ਸੀ ਉਹ ਗੱਲ ਅੱਜ ਜਗ ਜाहिर ਹੋਈ ਹੈ ਹਾਂ ਆਨਰੇਬਲ ਹਾਈ ਕੋਰਟ ਨੇ ਜਿਹੜੇ ਸਵਾਲ 29 ਤਰੀਕ ਨੂੰ ਜਦੋਂ ਇਹਨਾਂ ਦੇ ਆਈਜੀ ਸਾਹਿਬ ਸੁਖਚੈਨ ਗਿੱਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਜਨਤਕ ਕੀਤਾ 29 ਨੂੰ ਕਿ ਅਸੀਂ ਐਫ ਆਈ ਆਰ ਦਰਜ ਕਰਤੀ ਹੈ ਔਰ ਇਹ ਕਿਹਾ ਕਿ ਜ਼ੀਰੋ ਐਫ ਆਈ ਆਰ ਦਰਜ ਕੀਤੀ ਹੈ ਮੈਂ ਉਹਦੇ ਨੇ ਆਪ ਜੀ ਟਵੀਟ ਕੀਤੀ ਸੀ ਮੈਂ ਕਿਹਾ ਜ਼ੀਰੋ ਐਫ ਆਈ ਆਰ ਮਤਲਬ ਜ਼ੀਰੋ ਰਿਜ਼ਲਟ ਇਹ ਇੱਕ ਫਿਕਸਡ ਮੈਚ ਜੁਆਇੰਟ ਐਕਸ਼ਨ ਜਿਹੜਾ ਹਰਿਆਣਾ ਸਰਕਾਰ ਦਾ ਔਰ ਭਗਵੰਤਪਾਲ ਪਲਟੂ ਰਾਮ ਦਾ ਜਿਹੜਾ ਕਿਸਾਨਾਂ ਦੇ ਉਲਟ ਚੱਲ ਰਿਹਾ ਸੀ ਅੱਜ ਉਹਦਾ ਪਰਦਾ ਫਾਸ਼ ਹੌਨਰੇਬਲ ਹਾਈ ਕੋਰਟ ਨੇ ਵੀ ਕੀਤਾ ਕਿ ਜੇ ਸ਼ੁਭ ਕਰਨ ਤੇ ਉਹਨਾਂ ਨੇ ਸਵਾਲ ਇਹ ਉਠਾਏ ਕਿ ਜਦੋਂ ਉਹਦੀ ਬੋਡੀ ਲੱਭੀ ਉਹ ਪੰਜਾਬ ਚੋਂ ਲੱਭੀ ਸੀ ਤੇ ਤੁਸੀਂ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਜ਼ੀਰੋ ਐਫ ਆਈ ਆਰ ਦਰਜ ਕਰਨਾ ਹੀ ਆਨਰੇਬਲ ਹਾਈ ਕੋਰਟ ਨੇ ਉਸ ਨੂੰ ਗਲਤ ਠਰਾਇਆ ਔਰ 21 ਤਰੀਕ ਨੂੰ ਇਹ ਹਾਦਸਾ ਵਾਪਰਿਆ ਤੁਸੀਂ 7 ਦਿਨ ਬਾਅਦ ਇਨੀ ਡਿਲੇ ਕਿਉਂ ਇਹ ਸਵਾਲ ਅੱਜ ਹਾਈ ਕੋਰਟ ਨੇ ਉਠਾਏ ਔਰ ਇਹ ਗੱਲ ਵੀ ਕਹੀ ਕਿ ਜ਼ੀਰੋ ਐਫ ਆਈ ਆਰ ਦਰਜ ਕਰਨੀ ਜਦੋਂ ਬੋਡੀ ਪੰਜਾਬ ਚ ਲੱਭੀ ਆ ਸ਼ੁਕਰਮ ਦੀ ਇਹ ਗਲਤ ਸੀ ਤੁਹਾਨੂੰ ਪ੍ਰੋਪਰ ਐਫ ਆਈ ਆਰ 21 ਤਰੀਕ ਨੂੰ ਦਰਜ ਕਰਨੀ ਸੀ ਮਗਰ ਕਿਵੇਂ ਐਫ ਆਈ ਆਰ ਦਰਜ ਹੋਣੀ ਸੀ ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਇੱਕ ਫਿਕਸਡ ਮੈਚ ਹੈ ਇਹ ਪੰਜਾਬ ਤੇ ਹਰਿਆਣਾ ਦੀ ਸਰਕਾਰ ਦਾ ਭਾਜਪਾ ਤੇ ਆਪ ਦੀ ਸਰਕਾਰਾਂ ਦਾ ਇੱਕ ਜੁਆਇੰਟ ਐਕਸ਼ਨ ਸੀ ਕਿਸਾਨਾਂ ਦੇ ਖਿਲਾਫ ਤੇ ਸਲਾਹ ਮਸ਼ਵਰੇਤ ਬਾਤੋਂ ਐਫ ਆਈ ਆਰ ਦਰਜ ਹੋਣੀ ਸੀ ਇਹੀ ਕਾਰਨ ਬਣਿਆ ਕਿ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਈ ਲੋਕਾਂ ਨੇ ਪੀ ਆਈ ਐਲ ਪਾਈਆਂ ਸੀ ਔਰ ਅੱਜ ਪੀ ਆਈ ਐਲ ਦਾ ਨਤੀਜਾ ਇਹ ਆਇਆ ਕਿ ਇੱਕ ਔਨਰੇਬਲ ਹਾਈ ਕੋਰਟ ਨੇ ਇੱਕ ਕਮਿਸ਼ਨ ਕਹਿ ਲੋ ਕਮੇਟੀ ਦਾ ਗਠਨ ਕੀਤਾ ਜਿਦੇ ਚ ਇੱਕ ਰਿਟਾਇਰਡ ਹਾਈ ਕੋਰਟ ਦੇ ਜੱਜ ਸਹਿਬਾਨ ਨੂੰ ਨਿਯੁਕਤ ਕੀਤਾ ਜਾਊਗਾ 2 ADGP ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ ਇਹ ਸਾਰੀ ਗੱਲ ਦੀ ਤਹਿਕੀਕਾਤ ਕਰਨਗੇ ਮਗਰ ਇਹ ਸਾਰਾ ਕੁਝ ਕਿਉਂ ਕਰਨਾ ਪੈ ਰਿਹਾ ਕਿਉਂਕਿ ਸਰਕਾਰਾਂ ਨੇ ਭਗਵੰਤ ਮਾਨ ਦੀ ਸਰਕਾਰ ਨੇ ਪਲਟੂ ਰਾਮ ਦੀ ਸਰਕਾਰ ਨੇ ਇਹ ਸਟਾਊਟ ਦੀ ਸਰਕਾਰ ਨੇ ਕਿਸਾਨਾਂ ਨਾਲ ਜਿਹੜੇ ਬਾਰਡਰ ਤੇ ਬੈਠੇ ਉਹਨਾਂ ਨਾਲ ਧੂਖਾ ਕਰਨ ਦਾ ਕੰਮ ਕੀਤਾ ਜੇ ਇਮਾਨਦਾਰੀ ਹੁੰਦੀ ਜੇ ਸੋਚ ਚੰਗੀ ਹੁੰਦੀ ਜੇ ਇਹਨਾਂ ਕਿਸਾਨਾਂ ਪ੍ਰਤੀ ਨੀਅਤ ਸਾਫ਼ ਹੁੰਦੀ ਤੇ ਪਹਿਲੇ ਦਿਨ ਐਫ ਆਈ ਆਰ ਦਰਜ ਕਰਦੇ ਔਰ ਇਹ ਗੱਲ ਵੀ ਅੱਜ ਆਨਰੇਬਲ ਹਾਈ ਕੋਰਟ ਨੇ ਪਿੰਪੁਆਇੰਟ ਕੀਤੀ ਹੈ ਜੇ ਇਸ ਗੱਲ ਨੂੰ ਕਿਸਾਨ ਬੜੇ ਚਿਰ ਤੋਂ ਉਠਾਰੇ ਸੀ ਆਪੋਜੀਸ਼ਨ ਉਠਾਰੀ ਸੀ ਕਿ ਉੱਥੇ ਰਬੜ ਬੁਲੇਟਸ ਨਹੀਂ ਉੱਥੇ ਐਕਚੁਅਲ ਬੁਲੇਟਸ ਯੂਜ਼ ਹੋ ਰਹੀਆਂ ਨੇ ਇਹਦੀ ਪੋਸਟਮਾਰਟਮ ਵੀ ਹੋਈ ਔਰ ਉਸ ਪੋਰਟਸ ਮਾਰਟਮ ਨੂੰ ਇਸ ਤਰੀਕੇ ਨਾਲ ਲੁਕੋ ਕੇ ਰੱਖਿਆ ਇਸ ਤਰ੍ਹਾਂ ਪੜਦਾ ਪਾ ਕੇ ਰੱਖਿਆ ਕਿ ਕਿਸੇ ਦੇ ਹੱਥ ਨਾ ਲੱਗ ਜਾਏ ਅੱਜ ਉਹਦੇ ਬਾਰੇ ਵੀ ਜ਼ਿਕਰ ਹੋਇਆ ਕਿ ਰਬੜ ਬੁਲੇਟ ਨਾਲ ਨਹੀਂ ਇਹ ਐਕਚੁਅਲ ਪੈਲੇਟ ਬੁਲੇਟਸ ਨਾਲ ਜਿਹੜੇ ਜਿਹਦੇ ਚ ਜਿਹੜੀ ਐਕਚੁਅਲ ਬੁਲੇਟ ਹੈ ਉਹਦੀ ਵਰਤੋਂ ਹੋਈ ਹੈ ਇਸ ਲਈ ਇਹ ਸਾਰੀ ਗੱਲਾਂ ਇੱਕ ਗੱਲ ਸਾਫ਼ ਸੰਕੇਤ ਦਿੰਦੀਆਂ ਨੇ ਕਿ ਭਗਵੰਤ ਮਾਨ ਪਲਟੂ ਰਾਮ ਇਹ ਟੌਟੀ ਕਰ ਰਿਹਾ ਹੈ ਔਰ ਕਿਸਾਨਾਂ ਨਾਲ ਧੋਖਾ ਕਰ ਰਿਹਾ ਹੈ ਇਸ ਲਈ ਮੈਂ ਇਹ ਡਿਮਾਂਡ ਕਰਦਾ ਕਿ ਜਿਨ੍ਹਾਂ ਨੇ ਇਸ ਐਫ ਆਈ ਆਰ ਨੂੰ ਜ਼ੀਰੋ ਕੀਤਾ ਉਸ ਐਫ ਆਈ ਆਰ ਨੂੰ ਜ਼ੀਰੋ ਕਰਨ ਵਾਲੇ ਹੋਮ ਮਿਨਿਸਟਰ ਸਾਹਿਬ ਦੇ ਖਿਲਾਫ ਵੀ ਪਰਚਾ ਦਰਜ ਹੋਵੇ ਕਿਉਂਕਿ ਸਬੂਤ ਮਟਾਉਣਾ ਸਬੂਤਾਂ ਨਾਲ ਖੇਲ ਖਲਵਾੜ ਕਰਨਾ ਇਹ ਵੀ ਜੁਰਮ ਹੈ ਔਰ ਇਸ ਜੁਰਮ ਲਈ ਜ਼ਿੰਮੇਵਾਰ टाउट भगवंत मान है इसके खिलाफ एक्शन होवे पर्चा दर्ज होवे बहुत बहुत धन्यवाद वाहेगुरु जी का खालसा वाहेगुरु जी की फतेह शिव महिमा फिल्म्स एंड प्रोडक्शंस कांटेक्ट फॉर वीडियो एल्बम्स ऑफ सिंगर्स, वीसीडीज ऑफ बैंड्स वीडियो ऑफ सिंगिंग एंड डांस परफॉर्मेंस ऑफ योर चाइल्ड डिजिटल मॉडलिंग फोटोग्राफी एंड पोर्टफोलियो एट अ वेरी रीजनेबल प्राइस कांटेक्ट शिव महिमा फिल्म्स फोन 9855171082 सिंगर रिलीजिंग यूर ऑडियो वीडियो सॉन्ग कॉन्टैक्ट एस एम रिकॉर्ड मोबाइल चौरानवे छह सौ बतालीस अस्सी आठ सौ उनतालीस चौरानवे सौ बतालीस अस्सी आठ सौ उनतालीस